ਅਜੋਕੇ ਮੁਕਤਸਰ ਸਾਹਿਬ ਦਾ ਇੱਕ ਪਿੰਡ ਆ ਥਾਂਦੇਵਾਲਾ, ਤੇ ਉੱਥੇ 2 ਦਸੰਬਰ ਤੇ 1902 ਨੂੰ ਸਰਦਾਰ ਹਰੀ ਸਿੰਘ ਜੀ ਦੇ ਘਰ ਇੱਕ ਪੁੱਤਰ ਜਨਮ ਲੈਂਦੇ ਆ ਤੇ ਉਹਨਾਂ ਦਾ ਨਾਂ ਰੱਖਿਆ ਜਾਂਦਾ ਸਰਦਾਰ ਮੋਤਾ ਸਿੰਘ। ਤੇ ਬਾਅਦ ਚ ਹੁਸ਼ਿਆਰਪੁਰ ਦੇ ਇਲਾਕੇ 'ਚ ਜਿਹੜਾ ਸ਼ਿਫਟ ਹੋ ਜਾਂਦੇ ਆ। ਤੇ ਉਸ ਤੋਂ ਜਾਂਦਿਆਂ ਬਾਅਦ 19 ਫਰਵਰੀ ਤੇ 1921 ਨੂੰ ਸਰਦਾਰ ਮੋਤਾ ਸਿੰਘ ਦਾ ਜਿਹੜਾ ਵਿਆਹ ਉਹ ਰੱਖਿਆ ਜਾਂਦਾ, ਯਾਨੀ ਕਿ ਅੱਜ ਦੇ ਦਿਨ। ਜਦੋਂ ਉਹ ਘੋੜੀ ਤੇ ਬੈਠਦੇ ਆ ਨਾ, ਜਦੋਂ ਹਲੇ ਜੰਨ ਤੁਰਨ ਲੱਗਦੀ ਹੈ, ਤਾਂ ਇੱਕ ਸਿੱਖ ਆ ਕੇ ਕਹਿੰਦਾ ਕਿ ਮੋਤਾ ਸਿੰਘ ਜੀ, ਤੁਸੀਂ ਤਾਂ ਗੁਰਦੁਆਰਾ ਸੁਧਾਰ ਲਹਿਰ 'ਚ ਕੁਰਬਾਨੀ ਦੇਣ ਦੀ ਗੱਲ ਕੀਤੀ ਸੀ ਤੇ ਹੁਣ ਤਾਂ ਜੱਥਾ ਉੱਥੇ ਜਾ ਰਿਹਾ ਤੇ ਤੁਸੀਂ ਵਿਆਹ ਕਰਾਉਣ ਲੱਗੇ ਹੋ। ਤੇ ਭਾਈ ਮੋਤਾ ਸਿੰਘ ਜੀ ਨੇ ਉਸੇ ਘੋੜੀ ਨੂੰ ਜਿਹੜੀ ਤੇ ਉਹ ਜੰਨ ਜਾ ਰਹੇ ਸੀ, ਉਹਨੂੰ ਠਿੱਬੀ ਲਾਈ ਤੇ ਸਿੱਧਾ ਧਾਰੋਵਾਲ ਲੈ ਕੇ ਗਏ, ਕਿਉਂਕਿ ਸਭ ਤੋਂ ਪਹਿਲਾਂ ਧਾਰੋਵਾਲ ਦਾ ਜਿਹੜਾ ਜੱਥਾ ਸੀ ਉਹ ਜਾ ਕੇ ਨਨਕਾਣਾ ਸਾਹਿਬ ਸ਼ਹੀਦ ਹੋਇਆ ਸੀ। ਤੇ ਉਹ ਅੱਜ ਦੇ ਦਿਨ ਉਹਨਾਂ ਦਾ ਵਿਆਹ ਸੀ, ਪਰ ਉਹ ਵਿਆਹ ਦੀ ਜਗ੍ਹਾ ਨਾ ਸ਼ਹੀਦੀ ਦੇਣ ਚਲੇ ਗਏ ਸੀ। ਤੇ ਕੱਲ ਦੇ ਦਿਨ ਯਾਨੀ ਕਿ 20 ਫਰਵਰੀ ਤੇ 1921 ਨੂੰ ਸਾਕਾ ਨਨਕਾਣਾ ਸਾਹਿਬ ਵਾਪਰਦਾ ਤੇ ਉਹਨਾਂ ਦੀ ਸ਼ਹੀਦੀ ਹੁੰਦੀ ਆ। ਤੇ ਉਹਨਾਂ ਦੀ ਉਮਰ ਕਿੰਨੀ ਸੀ? ਸਿਰਫ ਤੇ ਸਿਰਫ 19 ਸਾਲ ਦੀ ਉਮਰ।